ਆ ਮੈਨਾਂ ਜੀ ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦੀ ਆ ਜਨੀ ਸੰਤੀ ਪਟਿਆਲਾ ਦਾ ਜਿਹੜੇ ਸਾਨੂੰ ਮੌਕੇ ਮੌਕੇ ਤੇ ਜਦੋਂ ਵੀ ਲੋੜ ਪੈਂਦੀ ਹੈ ਜਦੋਂ ਵੀ ਅਸੀਂ ਇਹਨਾਂ ਨੂੰ ਬੇਨਤੀ ਕਰਦੇ ਆ ਜਿਸ ਤਰ੍ਹਾਂ ਦਾ ਵੀ ਸਮਾਨ ਦੀ ਲੋੜ ਹੁੰਦੀ ਆ ਸਾਨੂੰ ਗਰੀਬ ਮਰੀਜ਼ਾਂ ਦੇ ਲਈ ਜਾਂ ਐਮਰਜੈਂਸੀ ਦੇ ਲਈ ਇਹ ਸਾਨੂੰ ਪ੍ਰੋਵਾਈਡ ਕਰਦੇ ਰਹਿੰਦੇ ਨੇ ਜੀ ਹੁਣ ਵੀ ਇਹਨਾਂ ਨੂੰ ਅਸੀਂ ਬੇਨਤੀ ਕੀਤੀ ਸੀ ਕਿ ਸਾਨੂੰ ਥੋੜੇ ਜੇ ਸਟ੍ਰਕਚਰ ਤੇ ਜੇ ਹੋ ਸਕਦਾ ਤਾਂ ਵੀਲਚੇਅਰ ਅੱਜ ਵੀ ਉਸ ਦੇ ਉਸ ਦੇ ਸੰਬੰਧ ਦੇ ਵਿੱਚ ਇਹਨਾਂ ਨੇ ਸਾਨੂੰ ਤਿੰਨ ਸਟ੍ਰਕਚਰ ਜੀ ਤੇ ਇੱਕ ਵੀਲਚੇਅਰ ਐਮਰਜੈਂਸੀ ਨੂੰ ਦੇਖਦੇ ਹੋਏ ਸਾਨੂੰ ਇਹ ਸੇਵਾ ਦੇ ਵਿੱਚ ਦੇ ਕੇ ਜਾ ਰਹੇ ਨੇ ਮੈਂ ਬਹੁਤ ਧੰਨਵਾਦੀ ਆ ਜੀ ਸਾਡੀ ਸਾਰੀ ਐਡਮਿਨਿਸਟ੍ਰੇਸ਼ਨ ਇਸ ਤੋਂ ਇਲਾਵਾ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਜਾਨੀ ਸੰਮਤੀ ਰਿੰਦਰਾ ਹਸਪਤਾਲ ਦੇ ਵਿੱਚ ਪਿਛਲੇ ਮੈਨੂੰ ਲੱਗਦਾ ਨਹੀਂ ਕਿ 15-20 ਸਾਲਾਂ ਤੋਂ ਹੋ ਗਿਆ ਕਿ ਸਾਡੀ ਸੇਵਾ ਕਰ ਰਹੇ ਨੇ ਗਰੀਬ ਮਰੀਜ਼ਾਂ ਦੀ ਜਦੋਂ ਵੀ ਲੋੜ ਪੈਂਦੀ ਹੈ ਚਾਹੇ ਉਹ ਦਵਾਈਆਂ ਹੋਣ ਚਾਹੇ ਗਲੂਕੋਜ਼ ਹੋਵੇ ਜੀ ਚਾਹੇ ਇੰਜੈਕਸ਼ਨ ਹੋਣ ਜਾਂ ਹੋਰ ਕੋਈ ਵੀ ਆਈਟਮ ਹੋਵੇ ਇਹਨਾਂ ਤੋਂ ਇਲਾਵਾ ਇਸ ਸਟ੍ਰੈਚਰ ਤੇ ਵੀਲਚੇਅਰ ਤੋਂ ਇਲਾਵਾ ਇਹ ਉਦੋਂ ਹੀ ਸਾਨੂੰ ਦੇ ਜਾਂਦੇ ਨੇ ਜੀ ਵੇਲੇ ਕੇ ਬੇਲੇ ਜਦੋਂ ਵੀ ਲੋੜ ਪੈਂਦੀ ਹੈ ਸੋ ਇਸ ਲਈ ਐਡਮਿਨਿਸਟ੍ਰੇਸ਼ਨ ਜਿਹੜੀ ਹੈ ਰਿੰਦਰਾ ਹਸਪਤਾਲ ਦੀ ਮੈਂ ਆਪਣੇ ਵੱਲੋਂ ਖਾਸ ਤੌਰ ਤੇ ਛਾਬੜਾ ਜੀ ਸ਼ਰਮਾ ਜੀ ਸਾਡੇ ਕੋਲੇ ਖੜੇ ਨੇ ਜੀ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹੈ ਜੀ ਦੇਖੀ ਜਾਵੇ ਦਿਨ ਦੇ ਤੋਂ ਲੇਕਿਨ ਇਹਦੀ ਸੰਭਾਲ ਨਹੀਂ ਹੁੰਦੀ ਮੈਂ ਦੱਸਦਾ ਜੀ ਸੰਭਾਲਦੇ ਵੀ ਦੇਖੋ ਇਹਨਾਂ ਇਹ ਨਾ ਸੰਭਾਲਦੇ ਨਾਲ-ਨਾਲ ਇਹ ਰਿਪੇਅਰ ਵੀ ਕਈ ਵਾਰੀ ਕਰ ਜਾਂਦੇ ਨੇ ਜੀ ਤੀਸਰੀ ਜਿਹੜੀ ਗੱਲ ਹੈ ਨਾਲ ਹੀ ਮੈਂ ਤੁਹਾਨੂੰ ਦੱਸਦਾ ਸਾਡੇ ਕੋਲੇ ਸਟੋਰ ਦੇ ਵਿੱਚ ਅਸੀਂ ਆਪਣੇ ਲੈਵਲ ਦੇ ਉੱਤੇ ਵੈਲਡਰ ਵੀ ਲਾਇਆ ਹੋਇਆ ਵੈਲਡਰ ਵਾਲੇ ਨੂੰ ਉਹਨੂੰ ਸਮਾਨ ਵੀ ਦਿੱਤਾ ਹੋਇਆ ਜੀ ਅਸੀਂ ਕੋਸ਼ਿਸ਼ ਕਰਦੇ ਆਂ ਕਿ ਇਹਨਾਂ ਨੂੰ ਨਾਲ ਦੀ ਨਾਲ ਅਸੀਂ ਰਿਪੇਅਰਾਂ ਵੀ ਕਰਾਈ ਚੱਲੀਏ ਕਰਦੇ ਰਹਿੰਦੇ ਆਂ ਜੀ ਅਸੀਂ ਜਾਨੀ ਸਮਿਤੀ ਵੱਲੋਂ ਸਮੇਂ-ਸਮੇਂ ਤੇ ਜਦੋਂ ਵੀ ਲੋੜ ਪੈਂਦੀ ਹੈ ਚਾਹੇ ਰਜਿੰਦਰਾ ਹਸਪਤਾਲ ਹੋਵੇ ਜਾਂ ਕੋਈ ਹੋਰ ਸੰਸਥਾਨ ਹੋਵੇ ਉਹ ਸੇਵਾ ਹਮੇਸ਼ਾ ਕਰਦੇ ਰਹਿੰਦੇ ਨੇ ਅੱਜ ਜਾਨੀ ਸਮਿਤੀ ਵੱਲੋਂ ਤਿੰਨ ਸਟੇਚਰ ਤੇ ਇੱਕ ਵੀਲਚਰ ਦਿੱਤੀ ਗਈ ਹੈ ਅ ਰਜਿੰਦਰਾ ਹਸਪਤਾਲ ਦੇ ਪ੍ਰਸ਼ਾਸਨ ਵੱਲੋਂ ਨੂੰ ਇਹ ਘਾਟ ਨਜ਼ਰ ਆ ਰਹੀ ਸੀ ਤੇ ਉਹਨਾਂ ਨੇ ਜਨਹਿਤ ਸਮਿਤੀ ਨੂੰ ਇਹ ਬੇਨਤੀ ਕੀਤੀ ਤੇ ਜਨਹਿਤ ਸਮਿਤੀ ਦੇ ਪ੍ਰਧਾਨ ਸ੍ਰੀ ਐਸ ਕੇ ਗੋਤਮ ਜੀ ਤੇ ਜਰਨਲਿਸਟਰ ਸ੍ਰੀ ਵਿਨੋਦ ਸ਼ਰਮਾ ਜੀ ਤੇ ਉਹਨਾਂ ਦੀ ਸਮੁੱਚੀ ਟੀਮ ਛਾਬੜਾ ਜੀ ਮੈਡਮ ਸਾਹੀਵਾਲ ਤੇ ਬਾਕੀ ਸਾਰੀ ਟੀਮ ਵੱਲੋਂ ਇਹ ਜਿਹੜੀ ਹੈਗੀ ਸੇਵਾ ਮੋਹਈਆ ਕਰਵਾਈ ਗਈ ਹੈ ਜਾਨੀ ਸਮਿਤੀ ਕਜਹੀ ਸਮਿਤੀ ਹੈ ਜਿਹੜੀ ਸਮੁੱਚੇ ਖੇਤਰਾਂ 'ਚ ਕੰਮ ਕਰ ਰਹੀ ਹੈ ਵਾਤਾਵਰਣ ਦੇ ਖੇਤਰ 'ਚ ਕੰਮ ਕਰ ਰਹੀ ਹੈ ਸਿਹਤ ਦੇ ਖੇਤਰ 'ਚ ਕੰਮ ਕਰ ਰਹੀ ਹੈ ਸਿੱਖਿਆ ਦੇ ਖੇਤਰ 'ਚ ਕੰਮ ਕਰ ਰਹੀ ਹੈ ਜ਼ਰੂਰਤਮੰਦਾਂ ਦੇ ਰਾਸ਼ਨ ਦੇ ਖੇਤਰ 'ਚ ਕੰਮ ਕਰ ਰਹੀ ਹੈ ਜ਼ਰੂਰਤਮੰਦਾਂ ਨੂੰ ਦਵਾਈਆਂ ਦੇ ਖੇਤਰ 'ਚ ਕੰਮ ਕਰ ਰਹੀ ਹੈ ਮੈਂ ਜਿੰਨੀ ਤਾਰੀਫ਼ ਕਰਾਂ ਓਨੀ ਘੱਟ ਹੈ ਤੇ ਮੈਂ ਜਾਨੀ ਸਮਿਤੀ ਦਾ ਬਹੁਤ ਬਹੁਤ ਧੰਨਵਾਦੀ ਹਾਂ ਜਿਹੜੇ ਸਮੇਂ-ਸਮੇਂ ਤੇ ਜ਼ਰੂਰਤਮੰਦਾਂ ਦੀ ਜਿਹੜੀ ਉਹ ਸੇਵਾ ਕਰਦੇ ਨੇ ਧੰਨਵਾਦ ਸਰ ਜੀ ਇਹ ਮੰਗਦੇ ਆ ਲੇਕਿਨ ਜਾਨੀ ਸਮਿਤੀ ਵੱਲੋਂ ਦਿੱਤੇ ਲੇਕਿਨ ਇਹਦੀ ਬਾਹਰ ਨਹੀਂ ਹੁੰਦੀ ਕੁਛ ਨਹੀਂ ਹੈ ਤੁਸੀਂ ਬਹੁਤ ਵਧੀਆ ਸਵਾਲ ਕੀਤਾ ਤੇ ਹੁਣੇ ਤੁਸੀਂ ਰੇਖੀ ਸਾਹਿਬ ਨੂੰ ਡਾਕਟਰ ਸਾਹਿਬ ਤੋਂ ਵੀ ਸਵਾਲ ਕੀਤਾ ਸੀਗਾ ਉਹਨਾਂ ਨੇ ਕੋਸ਼ਿਸ਼ ਤਾਂ ਕੀਤੀ ਦੱਸਣ ਦੀ ਪਰ ਇਹ ਜ਼ਰੂਰਤ ਹੈ ਇਸ ਗੱਲ ਦੀ ਕਿ ਜਿੰਨਾ ਸਮਾਨ ਨਾਵੇਂ ਉਹਦੇ ਸੰਭਾਲ ਕੇ ਜਿੰਨਾ ਜ਼ਿਆਦਾ ਦੇਰ ਤੱਕ ਤਲਾਇਆ ਰਾਸ ਕੇ ਉਹਨਾਂ ਨਾਲ ਜ਼ਿਆਦਾ ਵਧੀਆ ਪਰ ਸਰਕਾਰੀ ਸੰਸਥਾਨ ਹੋਣ ਕਰਕੇ ਕਈ ਵਾਰ ਜਿਹੜੀ ਹੈਗੀ ਇਹ ਚੀਜ਼ ਅਣਗੌਲੀ ਹੋ ਜਾਂਦੀ ਹੈ ਥੈਂਕ ਯੂ ਓਕੇ ਅੱਜ ਕਿੰਨਾ ਚੰਗਾ ਮਜਾ ਆਇਆ ਆਜੋ ਆਗੇ ਹਾਂਜੀ ਸ਼ਰਮਾ ਜੀ ਅੱਜ ਕੀ ਕੀ ਡੋਨੇਟ ਕੀਤਾ ਰਾਜਿੰਦਰ ਜੀ ਅੱਜ ਮੈਂ ਵਿਨੋਦ ਸ਼ਰਮਾ ਜਾਨੀ ਸੰਤੋ ਮੇਰੇ ਨਾਲ ਚਮਨ ਲਾਲ ਗਰਗ ਜੀ ਸੁਨਿੰਦਰ ਛਾਵੜਾ ਜੀ ਨਾਲ ਸਾਡੇ ਫਰਮਿੰਦਰ ਪਹਿਲਵਾਲ ਜੀ ਬਲਜਿੰਦਰ ਸ਼ਰਮਾ ਜੀ ਜਸਵੀਰ ਸਿੰਘ ਜੀ ਜਿਹੜੇ ਨੂਜ਼ ਇੰਡੀਆ ਦੇ ਚੈਨਲ ਤੇ ਹੈਡ ਨਾਲ ਹੀ ਸਾਡੇ ਪ੍ਰਾਚੀਪ ਸਾਹਿਬ ਮੈਡਮ ਉਮਰ ਜੀ ਸਾਹਿਬਾ ਸਾਡੇ ਜੈਨ ਸਾਹਿਬ ਤੇ ਅਸੀਂ ਅੱਜ ਇੱਥੇ ਤਿੰਨ ਸਟੇਚਰ ਤੇ ਇੱਕ ਵੀਲਚੇਅਰ ਦਿੱਤੀ ਹੈ ਜਿਹੜੀ ਡਿਮਾਂਡ ਸੀ ਇੱਕ ਐਮਰਜੈਂਸੀ ਇੱਕ ਆਊਟਡੋਰ ਦੇ ਵਿੱਚ ਇੱਕ ਆਪੀਡੀ ਦੇ ਵਾਸਤੇ ਅਸੀਂ ਦਿੱਤੇ ਆ ਸਾਡੀ ਕੋਸ਼ਿਸ਼ ਹੁੰਦੀ ਰਹਿੰਦੀ ਹੈ ਸਾਨੂੰ ਜਿਹੜੇ ਅੱਜ 2 ਵੀਲ ਚ ਸਟ੍ਰੈਚਰ ਡੋਨੇਟ ਕੀਤੇ ਆ ਸਾਡਾ ਇੱਕ ਸੰਜੀ ਗੋਲਸੀਏ ਉਹਨਾਂ ਨੇ ਦਿੱਤੇ ਆ ਇੱਕ ਸਾਨੂੰ ਸਟ੍ਰੈਚਰ ਸਾਡੇ ਆਪਣੇ ਸਾਡੇ ਮਨਜੂ ਗੁਪਤਾ ਜੀ ਸ਼ੋ ਗੁਪਤਾ ਜੀ ਉਹਨਾਂ ਨੇ ਦਿੱਤੇ ਆ ਤੇ ਸਾਡੀ ਕੋਸ਼ਿਸ਼ ਹੁੰਦੀ ਆ ਵੀ ਚਲੋ ਇੱਕ ਅਸੀਂ ਮੈਂ ਆਪਣੇ ਵੱਲੋਂ ਡੋਨੇਟ ਕੀਤਾ ਸੀ ਵੀ ਜਿੰਨਾ ਕੋਸ਼ਿਸ਼ ਕਰ ਸਕੀਏ ਇੱਥੇ ਡਿਮਾਂਡ ਬੜੀ ਆ ਇੱਥੇ ਮੇਨਟੇਨੈਂਸ ਘਟਾ ਹੈ ਅਸੀਂ ਕੋਸ਼ਿਸ਼ ਕਰਦੇ ਰਹਿੰਦੇ ਆ ਪਰ ਜਦੋਂ ਮੌਕੇ ਤੇ ਪੇਸ਼ੈਂਟ ਨੂੰ ਮਿਲਦਾ ਨਹੀਂ ਹੈਗਾ ਕਿਉਂਕਿ ਟੁੱਟ ਜਾਂਦੀ ਆ ਇੱਥੇ ਲੋਕ ਸੰਭਾਲਦੇ ਨਹੀਂ ਹੈਗੇ ਆਪ ਹੈ ਕੋਸ਼ਿਸ਼ ਕਰਦਾ ਜੇ ਉਹ ਲੋੜਾ ਵਿਚਾਰਾ ਫਿਰ ਬੜਾ ਤੜਫਦਾ ਰਹਿੰਦਾ ਤੇ ਸਾਡੀ ਮੇਰੇ ਕੋਸ਼ਿਸ਼ ਹੀ ਹੁੰਦੀ ਹੈ ਵੀ ਜਿੰਨਾ ਜੇ ਉਹ ਰਿਪੇਅਰ ਵੀ ਕਰਾ ਕੇ ਦਈਏ ਅਸੀਂ ਕੱਲ ਪਰਸੋਂ ਹੋਰ ਪਿੱਛੇ ਵੀ ਅਸੀਂ ਵਿਚੇ ਰਿਪੇਅਰ ਕਰਾ ਕੇ ਤੇ ਅਸੀਂ ਸਟਰਕਚਰ ਵੀ ਦੁਬਾਰਾ ਰਿਪੇਅਰ ਕਰਾ ਕੇ ਤਾਂਗੇ ਇਹਨਾਂ ਨੂੰ ਪਰਮਾ ਜੀ ਅਕਸਰ ਦੇਖਿਆ ਜਾਂਦਾ ਹੈ ਸੋ ਐਨ ਜੀਓ ਵੱਲੋਂ ਉਹਨਾਂ ਦਿੱਤੇ ਜਾਂਦੇ ਆ ਲੇਕਿਨ ਸਰਕਾਰਾਂ ਆਪਣੀ ਗੁਣਗਾਨ ਕੰਦੀ ਹੈ ਕਿ ਅਸੀਂ ਇਹ ਦਿੱਤਾ ਤੇ ਇਹ ਸੰਭਾਵ ਨਹੀਂ ਹੁੰਦੀ ਇਹਨਾਂ ਦੀ ਸਰ ਇਸ ਤਰ੍ਹਾਂ ਹੈ ਸਾਡੀ ਕੋਸ਼ਿਸ਼ ਹੈ ਸਰਕਾਰ ਨੇ ਆਪਣਾ ਕੰਮ ਕਰਨਾ ਸੋਸਾਇਟੀ ਨੇ ਆਪਣਾ ਕੰਮ ਕਰਨਾ ਸਾਡੀ ਕੋਸ਼ਿਸ਼ ਆ ਵੀ ਇੱਥੇ ਰਜਿੰਦਰਾ ਹਸਪੀਟਲ ਦੇ ਵਿੱਚ ਜੋ ਸਰਕਾਰ ਕਹਿੰਦੀ ਆ ਉਹਦੇ ਨਾਲੋਂ ਅਸੀਂ ਦੇਖਦੇ ਆ ਬਹੁਤ ਜ਼ਿਆਦਾ ਜ਼ਰੂਰਤ ਇੱਥੇ ਹੋਰ ਇੰਪਰੂਵਮੈਂਟ ਕਰਨ ਦੀ ਅਸੀਂ ਕੋਸ਼ਿਸ਼ ਕਰ ਰਹੇ ਆ ਗਵਰਨਮੈਂਟ ਹੋਈ ਬਹੁਤ ਵੱਡੀ ਕੱਟ ਹੋਈ ਆ ਕਿਉਂਕਿ ਇੱਥੇ ਹਰ ਸਟੇਟਾਂ ਤੋਂ ਬੰਦੇ ਆਉਂਦੇ ਆ ਇੱਥੇ ਡਿਮਾਂਡ ਵੀ ਵੱਡੀ ਆ ਇੱਕ ਇਹਦਾ ਵੀ ਇਹ ਹਸਪੀਟਲ ਬਹੁਤ ਵੱਡਾ ਹੈ ਸਟੀ ਟਿਸਕੈਨ ਕਿੱਥੇ ਹੁੰਦਾ ਐਕਸਰੇ ਕਿੱਥੇ ਹੁੰਦਾ ਟੈਸਟ ਕਿੱਥੇ ਹੁੰਦਾ ਆ ਆਂ ਜਾਂਦੇ ਵਿੱਚ ਵੀ ਜਿਹੜੀ ਹੈਦੀ ਮੇਨਟੇਨੈਂਸ ਹੈ ਉਹ ਜਿਹੜੇ ਸਟਰਕਚਰ ਵਗੈਰਾ ਬਣੇ ਉਹਨਾਂ ਬੜੇ ਛੋਟੇ ਲਿਮਟ ਜਗਾ ਵਾਸਤੇ ਹੋਣਾ ਹੈ ਸੜਕਾਂ ਵੀ ਨਹੀਂ ਆ ਜੋ ਜਿਹੜੇ ਲੈ ਕੇ ਜਾਂਦੇ ਉਹ ਮਾਰਦੇ ਟੁੱਟ ਜਾਂਦੀ ਆ ਸਾਡੀ ਕੋਸ਼ਿਸ਼ ਹੈ ਵੀ ਮੈਕਸਿਮ ਐਸੇ ਅਸੀਂ ਮੈਡੀਸਨ ਦੀ ਵੀ ਹੈਲਪ ਕਰਦੇ ਸਾਡੀ ਐਂਬੂਲੈਂਸ ਵੀ ਚੱਲ ਰਹੀ ਆ ਸਾਡਾ ਇੱਥੇ ਹੋਰ ਵੀ ਅਸੀਂ ਮਾਰਡਨ ਚ ਵੀ ਜੋ ਕੋਸ਼ਿਸ਼ ਹੁੰਦੀ ਆ ਇੱਥੇ ਸਰਾ ਉਹ ਵੀ ਸੇ ਮੇਨਟੇਨ ਕਰਦੇ ਆ ਸਾਡੀ ਕੋਸ਼ਿਸ਼ ਹੈ ਮੈਂ ਇਹ ਲੁੱਕ ਕਰਨਾ ਵੀ ਸਾਡੇ ਜਿਹੜੇ ਪ੍ਰੋਜੈਕਟ ਕਰਦੇ ਆ ਚਾਹੇ ਹਸਪੀਟਲ ਦਾ ਚਾਹੇ ਐਜੂਕੇਸ਼ਨ ਦਾ ਚਾਹੇ ਪਲਾਂਟੇਸ਼ਨ ਦਾ ਵੀ ਸਾਡੇ ਤੇ ਮੈਂਬਰ ਬਣੋ ਜਿੰਨਾ amount ਡੋਨੇਟ ਕਰੋਗੇ ਉਸ ਤੋਂ ਹੀ ਜ਼ਿਆਦਾ ਖਰਚ ਕਰਾਂਗੇ ਤੇ ਲੋ